केसधारी बन गए, पगड़ी बनने का, परना बनने का, किरपान तो बाद में अमृत छकने के बाद किरपान कचेरा वो बाद में आए। तो वह सब बनने के बाद क्या है कि हमको अमृत पान करा दिए।
Hedrabad ਦੇ ਸ਼ਮਸ਼ਾਬਾਦ ਦੇ ਗਚੂਬਾਈ ਪਿੰਡ ਦੇ ਲੋਕ ਹੁਣ ਇਸ ਪਿੰਡ ਨੂੰ ਗੁਰੂ ਗੋਬਿੰਦ ਸਿੰਘ ਨਗਰ ਆਖਦੇ ਨੇ। ਇਹਨਾਂ ਲੋਕਾਂ ਨੂੰ ਪੰਜਾਬੀ ਤਾਂ ਬਹੁਤੀ ਨਹੀਂ ਆਉਂਦੀ, ਪਰ ਹਿੰਦੀ ਤੇ ਤੇਲਗੂ ਬੋਲਦੇ ਨੇ। ਹਾਲਾਂਕਿ ਇਹਨਾਂ ਦੀ ਮਾਂ ਬੋਲੀ ਲੰਬਾਡੀ ਹੈ। 73 ਸਾਲ ਦੇ ਲਖਵਿੰਦਰ ਸਿੰਘ ਕਹਿੰਦੇ ਨੇ ਕਿ ਲੰਬਾਡੀ ਜਨਜਾਤੀ ਦੇ ਲੋਕ ਉਹਨਾਂ ਨਾਲ ਹੀ ਸਿੱਖ ਧਰਮ ਵਿੱਚ ਆਏ। ਉਹਨਾਂ ਦੇ ਬਜ਼ੁਰਗ ਸਿੱਖ ਰਹੁ ਰੀਤਾਂ ਮੁਤਾਬਕ ਕਾਰਜ ਕਰਦੇ ਸਨ। ਲਖਵਿੰਦਰ ਸਿੰਘ ਦੱਸਦੇ ਨੇ ਕਿ ਉਹਨਾਂ ਨੇ ਆਪਣੇ ਦਾਦਾ ਨੂੰ ਨਾਂਦੇੜ ਗੁਰਦੁਆਰਾ ਵਿਖੇ ਅਕਸਰ ਜਾਂਦੇ ਦੇਖਿਆ ਅਤੇ ਘਰ ਵਿੱਚ ਸਿੱਖ ਗੁਰੂਆਂ ਦੀਆਂ ਤਸਵੀਰਾਂ ਅੱਗੇ ਅਰਦਾਸ ਕਰਦੇ ਵੀ ਦੇਖਿਆ ਹੈ। ਉਹ ਦੱਸਦੇ ਨੇ ਕਿ ਉਹਨਾਂ ਦਾ ਸਿੱਖੀ ਵਿੱਚ ਵਿਸ਼ਵਾਸ ਉਹਨਾਂ ਦੇ ਦਾਦੇ ਦੇ ਸਮੇਂ ਤੋਂ ਹੈ ਅਤੇ 2002 ਦੇ ਵਿੱਚ ਉਹਨਾਂ ਸਿੱਖ ਧਰਮ ਅਪਣਾ ਲਿਆ ਸੀ। ਲਖਵਿੰਦਰ ਸਿੰਘ ਦੱਸਦੇ ਨੇ ਕਿ ਸ਼ੁਰੂਆਤ ਵਿੱਚ 70 ਲੋਕਾਂ ਨੇ ਸਿੱਖ ਧਰਮ ਨੂੰ ਅਪਣਾਇਆ ਤੇ ਹੁਣ ਤੱਕ ਲਗਭਗ 500 ਲੋਕ ਸਿੱਖ ਧਰਮ ਅਪਣਾ ਚੁੱਕੇ ਨੇ।
अलग हिसाब से करते थे, जो प्रसाद बना के भोग लगा दे के अरदास कर दे दिए, संगत को खिला दिए, वैसा वैसा रहता था। मगर ये बाणी पढ़ने का नहीं था। ये बाणी पढ़ने का महाराज की गुरु ग्रंथ साहब आने के बाद ही ये बाणी पढ़ने का सब एक से दो, दो से चार, ऐसा होते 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 आज 500 आदमी यहाँ पे गुरुद्वारे के पास 500 अमृतधारी बन गए। पूरे छोटे बच्चे थोड़े नहीं छके, मगर बाकी के तो पूरा अमृतधारी, पूरा अमृत छके। सो अब हमारे छोटे छोटे बच्चे पूरा गुरबाणी का ही नाम निकाल रहे।
ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਬਣਨ ਤੋਂ ਪਹਿਲਾਂ ਹੀ ਹਾਲਾਂਕਿ ਲਖਵਿੰਦਰ ਸਿੰਘ ਦੇ ਨਾਲ ਸਿੱਖ ਧਰਮ ਵੱਲ ਲੋਕਾਂ ਦਾ ਆਉਣਾ ਸ਼ੁਰੂ ਹੋ ਗਿਆ, ਪਰ ਕੁਝ ਸਾਲ ਪਹਿਲਾਂ ਲੋਕਾਂ ਨੇ ਇੱਕ ਛੋਟਾ ਗੁਰਦੁਆਰਾ ਵੀ ਬਣਾਇਆ। ਇਸ ਪਿੰਡ ਵਿੱਚ ਕੋਈ ਬਹੁਤਾ ਪੜ੍ਹਿਆ ਲਿਖਿਆ ਨਹੀਂ ਹੈ, ਪਰ ਇਹਨਾਂ ਲੋਕਾਂ ਨੇ ਗੁਰਬਾਣੀ ਦੇ ਨਾਲ-ਨਾਲ ਸਿੱਖੀ ਨਾਲ ਜੁੜੀਆਂ ਰਹੁ ਰੀਤਾਂ ਨੂੰ ਵੀ ਅਪਣਾ ਲਿਆ।
గురు గోవింద్ సింగ్ అంటే మేము చాలా లైక్ మేము నాందేడ్ పోయేది, వచ్చేది, పూజలు చేసుకునేది.
ਅਸੀਂ ਹਮੇਸ਼ਾ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨਦੇ ਹਾਂ।
6 నెలల 4 నెలల ఒకసారి నాందేడ్ పోయి ఇక్కడ అగరబత్తి
ਅਸੀਂ ਹਰ 4-6 ਮਹੀਨੇ ਅੰਦਰ ਜਾਂ ਸਾਲ ਵਿੱਚ ਇੱਕ ਵਾਰ ਨਾਂਦੇੜ ਜਾਂਦੇ ਹਾਂ, ਅਰਦਾਸ ਕਰਦੇ ਹਾਂ, ਉਹਨਾਂ ਦੀਆਂ ਤਸਵੀਰਾਂ ਰੱਖਦੇ ਹਾਂ। ਅਮੀਰਪੇਟ ਦੇ ਗੁਰਦੁਆਰੇ ਵਿੱਚ ਮੈਂ ਆਪਣੀਆਂ ਸੇਵਾਵਾਂ ਦੇਣ ਗਿਆ ਸੀ ਤੇ ਕੁਝ ਮਹੀਨੇ ਉੱਥੇ ਰੁਕਿਆ ਵੀ ਸੀ।
అమీర్పేట గురుద్వారా ఉంది అమీర్పేటలో, అక్కడ సేవలో
ਉੱਥੇ ਇੱਕ ਅਧਿਆਪਕ ਸਨ ਜਿਨ੍ਹਾਂ ਤੋਂ ਮੈਂ ਗੁਰਮੁਖੀ ਸਿੱਖੀ।
నాకు కూడా అక్కడ నుంచి నేను కూడా నేర్చిన.
500 ਤੋਂ ਵੱਧ ਲੋਕਾਂ ਦੀ ਆਬਾਦੀ ਵਾਲੇ ਇਸ ਪਿੰਡ ਵਿੱਚ 90% ਤੋਂ ਵੱਧ ਲੋਕਾਂ ਨੇ ਸਿੱਖ ਧਰਮ ਅਪਣਾ ਲਿਆ। ਇੱਥੋਂ ਦੇ ਲੋਕ ਫੁੱਲਾਂ ਅਤੇ ਸਬਜ਼ੀਆਂ ਦੀ ਖੇਤੀ ਕਰਦੇ ਨੇ। ਕੁਝ ਲੋਕ ਹੋਰ ਛੋਟੇ-ਮੋਟੇ ਕੰਮਾਂ ਨਾਲ ਆਪਣੀ ਜ਼ਿੰਦਗੀ ਬਸਰ ਕਰਦੇ ਨੇ। ਇਹ ਲੋਕ ਕਹਿੰਦੇ ਨੇ ਕਿ ਇਹਨਾਂ ਦੀ ਜ਼ਿੰਦਗੀ ਸਿੱਖ ਧਰਮ ਵਿੱਚ ਆਉਣ ਤੋਂ ਬਾਅਦ ਬਹੁਤ ਬਦਲ ਗਈ ਹੈ। ਇਹਨਾਂ ਲੋਕਾਂ ਲਈ ਰੋਜ਼ ਸਵੇਰੇ ਗੁਰਦੁਆਰੇ ਜਾਣਾ ਹੁਣ ਆਦਤ ਬਣ ਗਈ ਹੈ। ਹੁਣ ਪਿੰਡ ਵਿੱਚ ਗੁਟਕਾ ਜਾਂ ਸਿਗਰਟ ਨਹੀਂ ਦੇਖਣ ਨੂੰ ਮਿਲਦੀ।
उसके बाद ड्रिंकिंग सब बदल चुके हैं। They will not drink now. Alcohols, tobacco, smoking it's not there in this village. पहले तो सब काम को जाते थे, लेडीज़ जो भी है, बट उसकी वजह से अभी वो चेंज आ गया कि स्कूल को भी जाना, बच्चों को भी रेडी कर कर, हाँ, और डिसिप्लिन से रहना, वो सब वो भी सीखे।
ਸਿੱਖੀ ਅਪਣਾਉਣ ਤੋਂ ਬਾਅਦ ਇਸ ਪਿੰਡ ਦੇ ਲੋਕਾਂ ਨੇ ਆਪਣੇ ਨਾਮ ਵੀ ਬਦਲ ਲਏ ਨੇ। ਇੱਥੇ ਬੱਚਿਆਂ ਲਈ ਸਕੂਲ ਵੀ ਹੈ, ਜਿੱਥੇ ਉਹ ਹੋਰਨਾਂ ਵਿਸ਼ਿਆਂ ਦੇ ਨਾਲ-ਨਾਲ ਗੁਰਬਾਣੀ ਵੀ ਸਿੱਖਦੇ ਨੇ। ਉਹ ਔਰਤਾਂ ਜੋ ਪਹਿਲਾਂ ਇਸ ਪਿੰਡ ਦੇ ਮਰਦਾਂ ਦੇ ਨਾਲ ਵਿਆਹ ਕਰਵਾਉਣ ਤੋਂ ਝਿਜਕਦੀਆਂ ਸਨ, ਹੁਣ ਇਸ ਪਿੰਡ ਦੇ ਨਵੇਂ ਰਹੁ ਰੀਤਾਂ ਅਤੇ ਆਦਤਾਂ ਨੂੰ ਅਪਣਾ ਰਹੀਆਂ ਨੇ।
ఫస్ట్లో అయితే నేను అనుకున్నాను చేసుకోకూడదని అనుకున్నాను. ఇట్లా కట్టటము రేపటి రోజు పిల్లలు పుడితే ఇబ్బంది అవుతుందేమో అని అనుకున్నాను.
ਪਹਿਲਾਂ ਮੈਂ ਸੋਚਦੀ ਸੀ ਕਿ ਇਸ ਪਿੰਡ ਤੋਂ ਆਉਣ ਵਾਲੇ ਵਿਆਹ ਦੇ ਆਫਰ ਨੂੰ ਠੁਕਰਾ ਦੇਵਾਂ। ਮੈਨੂੰ ਲੱਗਦਾ ਸੀ ਕਿ ਇੱਕ ਵਾਰ ਬੱਚਾ ਹੋਣ ਤੋਂ ਬਾਅਦ ਮੈਨੂੰ ਮੁਸ਼ਕਿਲ ਆਵੇਗੀ, ਪਰ ਵੱਡਿਆਂ ਦੀ ਸਲਾਹ ਤੋਂ ਬਾਅਦ ਇਸ ਪਿੰਡ ਦੇ ਵਿੱਚ ਵਿਆਹ ਕਰਵਾਉਣ ਦੇ ਲਈ ਮੈਂ ਰਾਜ਼ੀ ਹੋ ਗਈ।
తర్వాత ఇల్లు వాళ్ళు చెప్తే ఆ పెళ్లి చేసుకున్నాను. చేసుకున్నా పెళ్ళి. పిల్లలకి ఇట్లా వీళ్ళు వాళ్ళు కడుతుంటే ఎట్లా కడతారనేది పోయి చూసి నేర్చుకున్నాను. అదే కడుతున్నాను, అట్లాగే వస్తున్నాను.
ਹੋਰਾਂ ਨੂੰ ਦੇਖ ਕੇ ਹੁਣ ਆਪਣੇ ਬੱਚਿਆਂ ਦੀ ਪੱਗ ਬੰਨ੍ਹਣੀ ਵੀ ਸਿੱਖ ਲਈ ਹੈ।
ఇద్దరు బాబులు. నేనైతే చదువుకోలేదు.
ਮੇਰੇ ਦੋ ਪੁੱਤਰ ਨੇ।
చదువుకున్న వాళ్ళు ఈ పిల్లలు అయితే గుర్బానీ అని ఉంటుంది దేవుళ్ళ, అది నేర్చుకుంటారు.
ਮੈਂ ਪੜ੍ਹੀ ਲਿਖੀ ਨਹੀਂ ਹਾਂ, ਅਜੇ ਗੁਰਬਾਣੀ ਵੀ ਸਿੱਖਣੀ ਹੈ। ਜੇ ਮੈਂ ਸਿੱਖਣਾ ਵੀ ਚਾਹਾਂ ਤਾਂ ਮੈਂ ਘਰ ਦੇ ਕੰਮਾਂ ਤੋਂ ਸਮਾਂ ਨਹੀਂ ਕੱਢ ਪਾਉਂਦੀ।
ఇప్పుడు మనకు చదువు రాదు కాబట్టిగా మనం నేర్చుకోవాలని అనుకుంటే చాలా టైం పడుతుంది, కానీ పిల్లలతోటి పనితోటి కాదని మేము నేర్చుకోలేము.
ਹਾਲਾਂਕਿ ਹੁਣ ਇਸ ਪਿੰਡ ਵਿੱਚ ਬਹੁਤ ਘੱਟ ਲੋਕ ਲੰਬਾਡੀ ਜਨਜਾਤੀ ਦੇ ਹਨ। ਹਰ ਕੋਈ ਹੁਣ ਖੁਸ਼ੀ-ਖੁਸ਼ੀ ਇਕੱਠੇ ਰਹਿ ਰਿਹਾ ਹੈ।
ਜੇ ਜੋ ਜੇ ਕੋ ਬਚਨ ਕਮਾਵੈ।